ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਰਾਜਾ ਜੋ ਕਿ ਰੱਬ ਦਾ ਬਹੁਤ ਵੱਡਾ ਭਗਤ ਸੀ, ਲਗਾਤਾਰ ਪਾਠ ਪੂਜਾ ਕਰਦਾ ਰਹਿੰਦਾ ਸੀ। ਇੱਕ ਦਿਨ ਰੱਬ ਨੇ ਖੁਸ਼ ਹੋ ਕੇ ਉਸ ਨੂੰ ਦਰਸ਼ਨ ਦਿੱਤੇ। ਰਾਜਾ ਰੱਬ ਦੇ ਦਰਸ਼ਨ ਕਰਕੇ ਧੰਨ ਹੋ ਗਿਆ। ਰੱਬ ਨੇ ਕਿਹਾ, ਮੈਂ ਤੇਰੀ ਭਗਤੀ ਤੋਂ ਬਹੁਤ ਖੁਸ਼ ਹਾਂ, ਤੂੰ ਦੱਸ ਤੈਨੂੰ ਕੀ ਚਾਹੀਦਾ ਹੈ, ਜੋ ਮੰਗਣਾ ਹੈ ਮੰਗ ਲੈ। ਰਾਜੇ ਨੇ ਕਿਹਾ, ਮੈਨੂੰ ਕੁਝ ਨਹੀਂ ਚਾਹੀਦਾ, ਤੁਹਾਡੀ ਕਿਰਪਾ ਨਾਲ ਮੇਰੇ ਰਾਜ ਵਿੱਚ ਸਭ ਕੁਝ ਹੈ, ਪ੍ਰਜਾ ਵੀ ਖੁਸ਼ ਹੈ। ਬਸ ਇੱਕ ਇੱਛਾ ਸੀ ਮੇਰੀ, ਤੁਸੀਂ ਮੈਨੂੰ ਦਰਸ਼ਨ ਦੇ ਦਿੱਤੇ ਹਨ, ਮੇਰੀ ਪ੍ਰਜਾ ਨੂੰ ਵੀ ਦਰਸ਼ਨ ਦਿਓ। ਬਹੁਤ ਚੰਗੇ ਲੋਕ ਹਨ ਮੇਰੇ ਰਾਜ ਦੇ। ਰੱਬ ਮੁਸਕਰਾਇਆ ਤੇ ਕਹਿਣ ਲੱਗਾ ਕਿ ਇਹ ਨਹੀਂ ਹੋ ਸਕਦਾ। ਰਾਜਾ ਹੱਥ ਜੋੜ ਕੇ ਕਹਿਣ ਲੱਗਾ ਕਿ ਤੁਸੀਂ ਆਏ ਹੋ ਤਾਂ ਮੇਰੀ ਇਹ ਇੱਛਾ ਜ਼ਰੂਰ ਪੂਰੀ ਕਰੋ। ਰਾਜਾ ਜਿੱਦ ਤੇ ਅੜ ਗਿਆ। ਰੱਬ ਨੇ ਕਿਹਾ, ਠੀਕ ਹੈ, ਮੇਰੇ ਭਗਤ ਦੀ ਜ਼ਿੱਦ ਹੈ, ਮੰਨਣੀ ਤਾਂ ਪਵੇਗੀ। ਰੱਬ ਨੇ ਕਿਹਾ, ਠੀਕ ਹੈ, ਮੈਂ ਕੱਲ੍ਹ ਆਵਾਂਗਾ, ਜੋ ਤੇਰੇ ਰਾਜ ਦੇ ਸਾਹਮਣੇ ਪਰਬਤ ਹੈ ਉਸ 'ਤੇ ਦਰਸ਼ਨ ਦੇਵਾਂਗਾ, ਸਭ ਨੂੰ ਲੈ ਕੇ ਆ ਜਾਣਾ। ਰਾਜੇ ਨੇ ਕਿਹਾ, ਠੀਕ ਹੈ। ਰਾਜੇ ਨੇ ਮੰਤਰੀ ਨੂੰ ਕਹਿ ਕੇ ਸਭ ਪਾਸੇ ਢਿੰਡੋਰਾ ਪਾ ਦਿੱਤਾ, ਕੱਲ੍ਹ ਸਵੇਰੇ ਰੱਬ ਦੇ ਦਰਸ਼ਨ ਕਰਨ ਜਾਣਾ ਹੈ। ਸਭ ਲੋਕ ਇਕੱਠੇ ਹੋਣ ਲੱਗੇ ਤੇ ਫਿਰ ਰੱਬ ਦੇ ਦਰਸ਼ਨ ਨੂੰ ਤੁਰ ਪਏ। ਥੋੜ੍ਹੇ ਅੱਗੇ ਗਏ ਤਾਂ ਦੇਖਿਆ ਕਿ ਰਸਤੇ ਵਿੱਚ ਚਾਂਦੀ ਦੇ ਸਿੱਕਿਆਂ ਦੇ ਢੇਰ ਪਏ ਸਨ। ਜਦੋਂ ਲੋਕਾਂ ਨੇ ਸਿੱਕਿਆਂ ਦੇ ਢੇਰਾਂ ਨੂੰ ਦੇਖਿਆ ਤਾਂ ਅੱਧੇ ਲੋਕ ਭੱਜੇ ਉਹਨਾਂ ਸਿੱਕਿਆਂ ਵੱਲ। ਜਿੰਨੇ ਜਿੰਨੇ ਚੱਕ ਸਕਦੇ ਸੀ ਉਹਨਾਂ ਨੇ ਚੱਕ ਲਏ। ਰਾਜਾ ਬਹੁਤ ਗਿਆਨੀ ਸੀ, ਉਹ ਸਮਝ ਗਿਆ ਕਿ ਇਹ ਚਾਲ ਹੈ। ਉਸਨੇ ਕਿਹਾ ਵੀ ਕਿ ਕਿੱਥੇ ਜਾ ਰਹੇ ਹੋ, ਚਲੋ ਰੱਬ ਦੇ ਦਰਸ਼ਨ ਕਰਦੇ ਹਾਂ, ਕਿਉਂ ਇਸ ਮੋਹ ਮਾਇਆ ਦੇ ਚੱਕਰਾਂ ਵਿੱਚ ਫਸ ਰਹੇ ਹੋ। ਅੱਧੇ ਲੋਕ ਸਿੱਕੇ ਲੈ ਕੇ ਗਾਇਬ ਹੋ ਗਏ। ਰਾਜਾ ਚੱਲਦਾ ਗਿਆ। ਉਸਨੇ ਸੋਚਿਆ ਕਿ ਚਲੋ ਜੋ ਗਏ ਸੋ ਗਏ, ਹਜੇ ਅੱਧੇ ਲੋਕ ਮੇਰੇ ਨਾਲ ਹਨ, ਇਹ ਦਰਸ਼ਨ ਕਰ ਲੈਣਗੇ। ਥੋੜ੍ਹਾ ਅੱਗੇ ਗਏ ਤਾਂ ਸੋਨੇ ਦੇ ਸਿੱਕਿਆਂ ਦਾ ਢੇਰ ਸੀ। ਬਾਕੀ ਬਚੇ ਲੋਕ ਸੋਨੇ ਦੇ ਸਿੱਕੇ ਇਕੱਠੇ ਕਰਨ ਲੱਗੇ। ਰਾਜੇ ਨੇ ਕਿਹਾ ਕਿ ਰੱਬ ਨੇ ਵਾਰ-ਵਾਰ ਦਰਸ਼ਨ ਨਹੀਂ ਦੇਣੇ। ਲੋਕਾਂ ਨੇ ਕਿਹਾ ਕਿ ਸੋਨੇ ਦੇ ਸਿੱਕੇ ਵੀ ਵਾਰ-ਵਾਰ ਨਹੀਂ ਮਿਲਣੇ। ਅੱਧੇ ਲੋਕ ਸੋਨੇ ਦੇ ਸਿੱਕੇ ਲੈ ਕੇ ਵਾਪਸ ਆ ਗਏ। ਹੁਣ ਸਿਰਫ ਰਾਜਾ ਤੇ ਰਾਣੀ ਬਚੇ ਸਨ। ਰਾਜਾ ਰਾਣੀ ਨੂੰ ਕਹਿਣ ਲੱਗਾ ਕਿ ਦੇਖ ਕਿਵੇਂ ਲੋਕ ਮੋਹ ਮਾਇਆ 'ਚ ਫਸ ਚੁੱਕੇ ਹਨ, ਰੱਬ ਦੇ ਦਰਸ਼ਨ ਹੀ ਨਹੀਂ ਕਰਨਾ ਚਾਹੁੰਦੇ। ਰਾਣੀ ਨੇ ਵੀ ਹਾਂ ਵਿੱਚ ਹਾਂ ਮਿਲਾਈ। ਥੋੜ੍ਹਾ ਜਿਹਾ ਅੱਗੇ ਗਏ ਤਾਂ ਰਾਣੀ ਨੂੰ ਬਹੁਤ ਸਾਰੇ ਹੀਰੇ ਦਿਸੇ। ਹੁਣ ਰਾਣੀ ਤੋਂ ਵੀ ਰਿਹਾ ਨਾ ਗਿਆ, ਉਹ ਵੀ ਲੱਗੀ ਹੀਰੇ ਇਕੱਠੇ ਕਰਨ। ਰਾਜਾ ਹੁਣ ਇਕੱਲਾ ਹੀ ਦੁਖੀ ਮਨ ਨਾਲ ਪਰਬਤ ਵੱਲ ਜਾ ਰਿਹਾ ਸੀ। ਰਾਜਾ ਪਹੁੰਚ ਗਿਆ ਤਾਂ ਰੱਬ ਉੱਥੇ ਪਹਿਲਾਂ ਹੀ ਮੌਜੂਦ ਸੀ। ਰੱਬ ਨੇ ਪੁੱਛਿਆ ਕਿ ਕਿੱਥੇ ਹਨ ਉਹ ਲੋਕ ਜਿਨ੍ਹਾਂ ਲਈ ਮੈਨੂੰ ਦਰਸ਼ਨ ਦੇਣ ਨੂੰ ਕਿਹਾ ਸੀ? ਰਾਜਾ ਹੱਥ ਜੋੜ ਕੇ ਮਾਫੀ ਮੰਗਣ ਲੱਗਾ। ਰੱਬ ਨੇ ਕਿਹਾ, ਤੂੰ ਮਾਫੀ ਨਾ ਮੰਗ, ਮੈਨੂੰ ਪਤਾ ਸੀ ਉਹ ਨਹੀਂ ਆਉਣਗੇ। ਮੇਰੇ ਕੋਲ ਉਹੀ ਆਉਂਦਾ ਹੈ ਜੋ ਸੱਚੇ ਮਨ ਨਾਲ ਮੇਰੇ ਕੋਲ ਆਉਣਾ ਚਾਹੁੰਦਾ ਹੈ।
ਜੋ ਮੋਹ ਮਾਇਆ ਵਿੱਚ ਫਸਿਆ ਹੋਇਆ ਹੈ, ਉਹ ਕਦੇ ਰੱਬ ਦੇ ਦਰਸ਼ਨ ਨਹੀਂ ਕਰ ਸਕਦਾ। ਜਦੋਂ ਤੱਕ ਅਸੀਂ ਮੋਹ ਮਾਇਆ ਵਿੱਚ ਫਸੇ ਰਹਾਂਗੇ, ਰੱਬ ਦੇ ਨੇੜੇ ਨਹੀਂ ਜਾ ਸਕਾਂਗੇ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ।